ਇੱਕ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਬਿਲਕੁਲ ਸਿਖਰ ਤੇ ਪਹੁੰਚ ਗਈ ਆ। ਸੋ 9 ਤਰੀਕ ਨੂੰ ਐਤਵਾਰ ਨੂੰ ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ, 11 ਤਰੀਕ ਨੂੰ ਵੋਟਾਂ ਪੈਣੀਆਂ, 14 ਨੂੰ ਨਤੀਜੇ ਆ ਜਾਣੇ। ਪਰ ਉਹ ਤੋਂ ਪਹਿਲਾਂ ਇੱਕ ਪਟੀਸ਼ਨ ਚਰਚਾ 'ਚ ਆਈ ਹੈ। ਤਰਨਤਾਰਨ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹਵਾਲੇ ਨਾਲ ਇੱਕ ਪਟੀਸ਼ਨ ਅਦਾਲਤ 'ਚ ਲਾਈ ਗਈ ਹੈ, ਜਿਹੜੀ ਮੰਗ ਕਰ ਰਹੀ ਹੈ ਕਿ ਇੱਕ ਤਾਂ NSA ਹਟਾਇਆ ਜਾਵੇ, ਦੂਈ ਉਹ ਕਹਿੰਦੇ ਕਿ ਮੈਂ ਮੈਂਬਰ ਪਾਰਲੀਮੈਂਟ ਹਾਂ, ਮੇਰਾ ਹੀ ਨਹੀਂ ਮੇਰੇ ਹਲਕੇ ਦੇ ਲੋਕਾਂ ਦਾ ਵੀ ਹੱਕ ਹੈ ਕਿ ਮੈਂ ਉਹਨਾਂ ਦੀ ਗੱਲ ਲੋਕ ਸਭਾ 'ਚ ਰੱਖਾਂ, ਮੈਨੂੰ ਸੈਸ਼ਨ 'ਚ ਸ਼ਾਮਲ ਹੋਣ ਦੀ ਮਨਜ਼ੂਰੀ ਦਿੱਤੀ ਜਾਵੇ। ਇਹ ਪਹਿਲੂ ਹੈ। ਪੰਜਾਬ ਦੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ NSA ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ, ਜਿਹਦੇ ਉੱਤੇ 10 ਜਨਵਰੀ ਨੂੰ, ਮਾਫ ਕਰਨਾ, 10 ਨਵੰਬਰ ਨੂੰ ਸੁਣਵਾਈ ਹੋਏਗੀ, ਮਤਲਬ ਸੋਮਵਾਰ ਨੂੰ ਸੁਣਵਾਈ ਹੈ। ਇਸ ਸੰਬੰਧ 'ਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ 'ਚ ਕਿਹਾ ਕਿ ਬਈ ਮੇਰੇ ਉੱਤੇ NSA ਕਿਉਂ ਵਾਰ-ਵਾਰ, ਤੀਜੀ ਵਾਰ NSA ਦੇ ਕੀ ਮਾਇਨੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਇਲਾਵਾ ਅੰਮ੍ਰਿਤਸਰ ਦੇ DC, Amritsar ਦੇ SSP, rural superintendent, Dibrugarh ਜੇਲ੍ਹ, ਸਾਰਿਆਂ ਨੂੰ ਪਾਰਟੀ ਬਣਾਇਆ। ਅੰਮ੍ਰਿਤਪਾਲ ਦੇ ਵਕੀਲਾਂ ਨੇ ਦਲੀਲ ਦਿੱਤੀ ਹੈ ਕਿ NSA ਲਾਉਣਾ ਉਹਨਾਂ ਦੀ ਵਿਅਕਤੀਗਤ ਆਜ਼ਾਦੀ ਦਾ ਉਲੰਘਣ ਹੈ, ਉਹਨਾਂ ਦੀ ਹਿਰਾਸਤ ਨੂੰ ਖਤਮ ਕੀਤਾ ਜਾਣਾ ਚਾਹੀਦਾ। ਨਾਲ ਹੀ ਅੰਮ੍ਰਿਤਪਾਲ ਦੀ ਪਟੀਸ਼ਨ 'ਚ ਇਹ ਵੀ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਬਤੌਰ ਹਲਕੇ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਚੁਣਿਆ ਤੇ ਇਸ ਲਈ ਉਹਨਾਂ ਨੂੰ ਸੰਸਦ ਸੈਸ਼ਨ 'ਚ ਹਿੱਸਾ ਲੈਣ ਦੀ ਮਨਜ਼ੂਰੀ ਦਿੱਤੀ ਜਾਵੇ ਤੇ ਉਹ ਇਸ ਲਈ ਉਹਨਾਂ ਦੀ ਹਿਰਾਸਤ ਉੱਤੇ ਰੋਕ ਲਾਈ ਜਾਵੇ ਤੇ ਸੈਸ਼ਨ 'ਚ ਉਹਨਾਂ ਨੂੰ ਜਾਣ ਦੀ ਆਗਿਆ ਮਿਲੇ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਹਦੇ ਤੇ ਕਿਵੇਂ ਫੈਸਲਾ ਹੁੰਦਾ। ਇਹ ਮਾਮਲਾ ਮਤਲਬ ਜੇਕਰ ਆਪਾਂ ਗੱਲ ਕਰੀਏ ਤਾਂ ਅਪ੍ਰੈਲ 2023 ਤੋਂ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ। 9 ਸਾਥੀਆਂ ਸਣੇ NSA, 9 ਸਾਥੀਆਂ ਤੋਂ NSA ਹਟਾਇਆ ਜਾ ਚੁੱਕਿਆ, ਪਰ ਅੰਮ੍ਰਿਤਪਾਲ ਦੇ ਉੱਤੇ ਅਜੇ ਵੀ NSA ਲੱਗਾ ਤੇ ਉਹ ਡਿਬਰੂਗੜ੍ਹ ਜੇਲ੍ਹ 'ਚ ਹੈ। ਤੇ ਹੁਣ ਉਹਨਾਂ ਨੇ NSA ਹਟਾਉਣ ਦੀ ਵੀ ਤੇ ਸੰਸਦ ਦੇ ਸੈਸ਼ਨ 'ਚ ਹਿੱਸਾ ਲੈਣ ਦੀ ਵੀ ਮੰਗ ਕੀਤੀ ਹੈ। ਸੋ ਦੇਖਦੇ ਹਾਂ 10 ਤਰੀਕ ਨੂੰ ਜਦੋਂ ਸੁਣਵਾਈ ਹੋਊਗੀ ਤਾਂ ਕੀ ਫੈਸਲਾ ਹੁੰਦਾ। ਸੋ ਇਹ ਪਹਿਲੂ ਦੇਖਣ ਵਾਲਾ। ਉਧਰ ਬਿਕਰਮ ਮਜੀਠੀਆ ਵਾਲੇ ਮਾਮਲੇ ਦੀ ਵੀ ਅੱਜ ਫਿਰ ਸੁਣਵਾਈ ਸੀ, ਖੈਰ ਤਾਂ ਨਹੀਂ ਪਈ, ਰਾਹਤ ਨਹੀਂ ਮਿਲੀ। ਸੋ ਹੁਣ ਅਗਾਂਹ ਦੇਖਦੇ ਹਾਂ ਅਗਲੀਆਂ ਸੁਣਵਾਈਆਂ ਤੇ ਕੀ ਹੁੰਦਾ। ਲਗਾਤਾਰ 2 ਦਿਨ ਤੋਂ ਸੁਣਵਾਈ ਚੱਲੀ, ਉਮੀਦ ਸੀਗੀ ਕਿ ਅੱਜ ਕੋਈ ਫੈਸਲਾ ਹੋਊਗਾ। ਸੋ ਫਿਲਹਾਲ ਬਿਕਰਮ ਮਜੀਠੀਆ ਲਈ ਵੀ ਉਹ 'ਚ ਰਾਹਤ ਨਹੀਂ ਮਿਲੀ। ਬਹੁਤ ਬਹੁਤ ਸ਼ੁਕਰੀਆ।